ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਵਕਤ ਸਰਕਾਰੀ ਜਿਹੜਾ ਪ੍ਰਾਇਮਰੀ ਸਕੂਲ ਆ ਜੀ ਪਿੰਡ ਸਭਰਾ ਦੇ ਵਿੱਚ, ਸਕੂਲ ਆਫ ਹੈਪੀਨੈਸ ਸਭਰਾ ਤਰਨਤਾਰਨ ਜੀ, ਆਜੋ ਉੱਥੇ ਖੜੇ ਆ ਜੀ। ਤੇ ਵੀਰ ਇੱਥੇ ਜਿਹੜਾ ਰਹਿੰਦਾ ਬੂਟਾ ਵੀਰ, ਉਹਦੇ ਵੱਲੋਂ ਬੇਨਤੀ ਆ ਵੀ ਜਿਹੜੇ ਹੜ੍ਹਾਂ ਦੇ ਵਿੱਚ ਮੁਸੀਬਤ ਦਾ ਕਾਰਨ ਬਣਿਆ, ਬੜੇ ਦਿਨਾਂ ਤੋਂ ਵੀਰ ਮੈਨੂੰ ਫੋਨ ਕਰ ਰਿਹਾ ਸੀ। ਵੀਰ ਆਹ ਦੇਖੋ, ਵੀਰ ਦਾ ਨੰਬਰ ਵੀ ਇੱਥੇ ਇੱਕ ਬੂਟਾ ਸਿੰਘ ਲਿਖਿਆ ਹੋਇਆ ਹੈ ਜੀ। ਤੇ ਆਜੋ ਆਪਾਂ ਅੰਦਰ ਚੱਲਦੇ ਹਾਂ ਜੀ। ਆਹ ਸਾਰੀਆਂ ਪੁਰਾਣੀਆਂ ਜਿਹੜਾ ਵੇਖੋ ਰੰਗ ਸਕੂਲ ਦਾ ਕਿੱਡਾ ਸੋਹਣਾ ਹਨਾ, ਕਿ ਫੱਬਦਾ ਸੀ ਬਹੁਤ ਵਧੀਆ ਜਦੋਂ ਨਵਾਂ ਨਵਾਂ ਕੀਤਾ ਸੀ ਸਰਕਾਰੀ ਐਲੀਮੈਂਟਰੀ ਸਕੂਲ ਸਭਰਾ ਤਰਨਤਾਰਨ ਹਨਾ, ਬਿਲਕੁਲ ਵਿੱਚ ਪਿੰਡ ਦੇ ਆ ਜੀ। ਵੇਖੋ ਕਿੰਨੇ ਕਮਰੇ ਆ, ਸਾਰੀ ਗੱਲਬਾਤ ਆ। ਤੇ ਵੀਰ ਆਪਾਂ ਬੂਟੇ ਤੋਂ ਜਾਣਾਂਗੇ ਕਿਉਂਕਿ ਇਹ ਜਿਹੜੇ ਲੋਕ ਮੁਸੀਬਤਾਂ ਦਾ ਕਾਰਨ ਬਣਿਆ ਨਾ। ਬੂਟਾ ਵੀਰ ਆ ਜੀ ਸਭਰਾਵਾਂ ਦਾ, ਬੜਾ ਹੀਰਾ ਬੰਦਾ ਹੈ ਜੀ। ਤੇ ਇਹਦੇ ਦਿਲ 'ਚ ਵੀ ਇੱਕ ਬਹੁਤ ਵੱਡਾ ਦਰਦ ਆ, ਹੜ੍ਹਾਂ ਦੇ ਨਾਲ ਜਿਹੜੇ ਲੋਕ ਡੁੱਬ ਰਹੇ ਆ, ਰੋਂਦੇ ਝੱਲ ਨਹੀਂ ਹੁੰਦੇ, ਤੇ ਇਹਦਾ ਵੀ ਮਨ ਭਾਵੁਕ ਹੋਇਆ ਹੈ ਵੀਰ। ਵੀਰ ਕਹਿੰਦਾ ਵੀ ਬੜੇ ਦਿਨਾਂ ਤੋਂ ਮੈਨੂੰ ਛੇ ਸੱਤ ਦਿਨ ਤੋਂ ਫੋਨ ਲਾ ਲਾ ਰਿਹਾ ਵੀ ਰੰਧਾਵਾ ਸਾਹਿਬ, ਲੋਕਾਂ ਕੋਲੋਂ ਵੀ ਲਵਾਏ ਆ ਵੀ ਰੰਧਾਵਾ ਸਾਹਿਬ ਇੱਕ ਵਾਰ ਮੇਰੇ ਸਕੂਲ 'ਚ ਆਓ, ਜਿਹੜੇ ਲੋਕ ਹੜ੍ਹਾਂ ਦੇ ਵਿੱਚ ਮੁਸੀਬਤ ਬਣੀ ਆ, ਜਿਹੜੇ ਤੰਬੂ ਲਾ ਕੇ ਬੈਠੇ ਆ ਜਾਂ ਕੋਈ ਪ੍ਰੋਬਲਮ ਆ ਜਿਨ੍ਹਾਂ ਨੂੰ ਹਨਾ, ਉਹਨਾਂ ਨੂੰ ਇਹਨਾਂ ਸਕੂਲਾਂ ਦੇ ਵਿੱਚ ਕਮਰੇ ਖਾਲੀ ਆ ਦਾ ਵੀਰ ਦੱਸਦਾ ਵੀ ਇੱਥੇ ਜਦੋਂ ਮਰਜ਼ੀ ਆਣ ਕੇ ਰਹਿ ਸਕਦੇ ਆ ਹਨਾ। ਤੇ ਬੰਦਾ ਵੀ ਭਗਤ ਆ, ਉਹੋ ਜੀ ਕੋਈ ਤੇਰ ਮੇਰ ਨਹੀਂ। ਹਾਂ ਬੂਟੇ ਵੀ ਸਤਿ ਸ਼੍ਰੀ ਅਕਾਲ ਜੀ। ਰਹਿ ਸਕਦੇ ਆ। ਆਂਦਾ ਵੀ ਕਮਰੇ ਖਾਲੀ ਆ, ਕਿਸੇ ਨੇ ਵੀ ਰਹਿਣਾ ਜਿਹਨੂੰ ਲੋੜ ਪੈਂਦੀ ਆ, ਕਿਉਂਕਿ ਇਹਦੀ ਗੱਲ ਸਾਨੂੰ ਤਾਂ ਪੂਰੀ ਸਮਝ ਆਉਂਦੀ ਆ ਭਰਾ ਦੀ, ਕਿਉਂਕਿ ਅਸੀਂ ਬੰਦਾ ਜਿਹੜਾ ਬੰਦਾ ਸਹੀ ਤੇ ਸਿਆਣਾ ਹੈ ਨਾ, ਜਦੋਂ ਬੰਦੇ ਦੇ ਬੁੱਲ ਹਿਲਦੇ ਆ ਨਾ, ਬੰਦੇ ਦਾ ਹਿਸਾਬ ਕਿਤਾਬ ਲਾ ਕੇ ਬੰਦਾ ਦੱਸ ਦਿੰਦਾ ਹੈ ਜੀ ਹਨਾ। ਤੇ ਭਗਤ ਬੰਦਾ ਹੀਰਾ ਬੰਦਾ ਜੀ। ਤੇ ਬੂਟੇ ਤੇਰੇ ਦਿਲ 'ਚ ਕਿੰਨਾ ਕੁ ਦਰਦ ਆ ਜਿਹੜਾ ਲੋਕ ਡੁੱਬੇ ਆ? ਝੁੱਗੀ ਲਾ ਕੇ ਬੈਠੇ ਆ, ਖੁੱਲੇ ਦਰਵਾਜ਼ੇ ਆ। ਆਂਦਾ ਵੀ ਜਿਹੜੇ ਤੰਬੂ ਲਾ ਕੇ ਬੈਠੇ ਆ ਜੀ ਬੜੇ ਵੀਰ, ਉੱਥੇ ਤੰਬੂ ਲਾ ਲਾ ਕੇ ਉਹਨਾਂ ਨੂੰ ਰਹਿਣ ਬਸੇਰੇ ਬਣਾਤਾ ਰਹੇ ਆ। ਪਰ ਇਹ ਵੀਰ ਦਾ ਕਹਿਣਾ ਹੈ ਵੀ ਤੁਹਾਨੂੰ ਤੰਬੂਆਂ 'ਚ ਰਹਿਣ ਦੀ ਲੋੜ ਨਹੀਂ, ਵੀ ਬੜਾ ਮਨ ਨੂੰ ਦੁੱਖ ਲੱਗਦਾ ਹੈ ਜਦੋਂ ਆਂਦਾ ਵੀ ਸਾਰੇ ਕਮਰੇ ਵੇਖੋ, ਕੈਮਰਾ ਮਾਰ ਕੇ ਆਇਆ ਲਾਗੇ ਆਇਆ ਥੋੜ੍ਹਾ ਜਿਹਾ ਸਾਰਾ ਦਿਖਾ ਦੇ ਵੀ ਕਿੰਨੇ ਜਿਹੜੇ ਕਮਰੇ ਆ ਇੱਥੇ ਜਿਹੜਾ ਇਸ ਸਕੂਲ ਦੇ ਵਿੱਚ ਖਾਲੀ ਆ। ਤੇ ਕਿੱਡੀ ਸੋਹਣੀ ਲੋਕੇਸ਼ਨ, ਬਹੁਤ ਸੋਹਣਾ ਬਣਿਆ ਹੋਇਆ ਜੀ।
ਜਿਹੜਾ ਪਹਿਲਾਂ ਸਮਿਆਂ ਦੇ ਵਿੱਚ ਰੰਗ ਰੁੰਗ ਮਾਰ ਕੇ ਇਹਨੂੰ ਸਮਾਰਟ ਸਕੂਲ ਬਣਾਇਆ ਸੀ, ਤੇ ਅੱਜ ਵੀ ਬਾਈ ਜੀ ਬਹੁਤ ਸੋਹਣੀ ਸੁੰਦਰਤਾ ਹੈ ਸਕੂਲ ਦੇ ਵਿੱਚ, ਹਰ ਇੱਕ ਚੀਜ਼ ਬਣੀ ਹੋਈ ਹੈ ਜੀ, ਲਾਇਬ੍ਰੇਰੀ ਤੋਂ ਲੈ ਕੇ ਕੱਲੀ ਕੱਲੀ ਚੀਜ਼ ਕਰੀਏ ਤਾਂ। ਤੇ ਇਹ ਵੀਰ ਇੱਥੇ ਦੇਖਭਾਲ ਕਰਦਾ, ਜਿੰਨੀ ਵੀ ਡਿਊਟੀ ਕਰਦਾ ਇਹ ਬੂਟਾ ਵੀਰ ਕਰਦਾ ਹੈ ਨਾ। ਇੱਧਰ ਕਿੰਨੇ ਕਮਰੇ ਆ? ਕਮਰੇ ਇੱਧਰ ਕਮਰੇ ਕਿੰਨੇ ਆ? ਹੂੰ
ਬਈ
ਪੰਜ ਖਾਲੀ ਆ, ਪੰਜ ਕਮਰੇ ਇੱਧਰ ਖਾਲੀ ਆ ਤੇ ਆਹ ਸਾਰੇ ਖਾਲੀ, ਇਹ ਵੀ ਸਾਰੇ ਖਾਲੀ ਆ। ਤੇ ਪੰਜ ਕਮਰੇ ਵੀਰਾਂ ਦਾ ਐ ਬੰਨੇ ਖਾਲੀ ਆ ਤੇ ਇਹ ਸਾਰੇ ਖਾਲੀ ਆ ਜੀ। ਵੀ ਕਹਿਣ ਤੋਂ ਭਾਵ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ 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 ਤੇ ਪੰਜ ਸਤਾਰਾਂ ਅਠਾਰਾਂ ਕਮਰੇ ਬਾਈ ਜੀ ਸਾਰੇ ਟੋਟਲ ਬਣ ਜਾਂਦੇ ਜੇ ਲਾਈਏ ਹਿਸਾਬ ਕਿਤਾਬ ਤਾਂ। ਬਾਰਾਂ ਪੰਜ ਸਤਾਰਾਂ ਤੇ ਇੱਕ ਉਧਰ ਵੀ ਪਿਆ ਸ਼ੈੱਡ।
ਸ਼ੈੱਡ ਸ਼ੈੱਡ ਆ ਜਿਹੜਾ।
ਤੇ ਇੱਧਰ ਕੈਮਰਾ ਮਾਰ ਕੇ ਵਿਖਾਓ ਵੀ ਸ਼ੈੱਡ ਕਿੱਡਾ ਵੱਡਾ ਬਣਿਆ ਪਿਆ। ਵਾਹ ਵੀ ਵਾਹ, ਕਿਉਂ ਵੀ ਕਿਆ ਬਾਤਾਂ, ਬਹੁਤ ਸੋਹਣਾ ਸਕੂਲ ਆ ਬੂਟਿਆ ਤੇਰਾ, ਕਿਆ ਬਾਤਾਂ, ਬਹੁਤ ਸੋਹਣੀ ਦੇਖਭਾਲ ਕਰਦਾ।
ਆ ਦੇਖੋ ਜੀ।
ਤੇ ਪਰ ਤੇਰੇ ਦਿਲ ਦੇ ਵਿੱਚ ਜਿਹੜਾ ਦਰਦ ਆ ਬਾਈ ਜੀ, ਐਨੂੰ ਕੈਮਰਾ ਮਾਰੋ ਬੂਟੇ ਦੇ ਵੀਰ ਵੱਲ ਨੂੰ, ਕਿਉਂਕਿ ਹੀਰਾ ਇਹੋ ਜਿਹੇ ਬੰਦੇ, ਕਿਉਂਕਿ ਜਿਹੜੇ ਸੱਚੇ ਸੁੱਚੇ ਬੰਦੇ ਆ ਨਾ ਬਹੁਤ ਘੱਟ ਮਿਲਦੇ ਆ, ਜਿਨ੍ਹਾਂ ਦੇ ਵਿੱਚ ਰੱਬ ਵਸਦਾ। ਇਸ ਬੰਦੇ ਦੇ ਦਿਲ ਦੇ ਵਿੱਚ ਰੱਬ ਵਸਿਆ ਜੀ, ਬੜਾ ਵਧੀਆ। ਚਲੋ ਮੈਨੂੰ ਵੀਰ ਦੀ ਗੱਲ ਲੱਗੀ ਇਸ ਦੀ, ਤੇ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਵੇਖੋ ਅੱਜ ਦਾ ਦਿਨ ਜਿਹੜਾ, ਅੱਜ ਜਿਹੜੀ ਤਰੀਕ ਆ ਨਾ, ਜੇ ਗੱਲ ਕਰੀਏ ਅੱਜ ਤਰੀਕ ਦੋ ਤਰੀਕ ਦੇ ਨੌਵਾਂ ਮਹੀਨਾ ਹੋ ਗਿਆ ਜੀ। ਅੱਜ ਦਾ ਪਾਣੀ ਦਾ ਸਥਿਤੀ ਲਾਈਏ ਨਾ ਬੜੇ ਗੰਭੀਰ ਬਣੀ ਹੋਈ ਆ ਤੇ ਅਲਰਟ ਫੁੱਲ ਜਾ ਰਹੀ ਆ ਵੀ ਭਾਈ ਸਾਹਿਬ ਜੀ ਨੇੜੇ ਤੇੜੇ ਦੇ ਜਿੰਨੇ ਵੀ ਰਹਿੰਦੇ ਆ ਲੋਕ ਵੀ ਆਪਦਾ ਖਿਆਲ ਰੱਖੋ, ਪਾਣੀ ਬਹੁਤ ਜ਼ਿਆਦਾ ਆ ਰਿਹਾ ਤੇ ਪਿੱਛੋਂ ਹੋਰ ਛੱਡ ਰਿਹਾ ਤੇ ਪਾਣੀ ਪਹਿਲੋਂ ਬੰਨਾਂ ਦੇ ਨਾਲ ਲੱਗਾ ਪਿਆ ਹੈ ਜੀ। ਤੇ ਖਾਸ ਕਰਕੇ ਧਿਆਨ ਰੱਖਣ ਆਪਣੇ ਬੱਚੇ ਜਿਹੜੇ ਸੇਫ ਜਾਂ, ਕਿਉਂਕਿ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ। ਵੇਖੋ ਤਕਦੀਰਾਂ ਹਾਰ ਦੇ ਜਾਂਦੀਆਂ ਕੋਲੋਂ, ਸੇਵਾ ਵਾ ਤਾਂ ਬਹੁਤ ਕਰ ਰਹੇ ਆ, ਸੇਵਾ ਵੱਲੋਂ ਕੋਈ ਗੱਲ ਨਹੀਂ, ਮਹਾਂਪੁਰਸ਼ਾਂ ਵੱਲੋਂ ਸਰਹਾਲੀ ਸਾਹਿਬ ਵਾਲੇ ਸੰਪਰਦਾਇ ਬਿਧੀ ਚੰਦ ਸੀਨਾ ਗੁਰੂ ਕਾ ਸੀਨਾ ਹੋਰ ਵੀ ਸੰਪਰਦਾਵਾਂ ਸਹਿਯੋਗ ਦੇ ਰਹੀਆਂ ਹੈ ਤੇ ਸੇਵਾ ਪੂਰੀ ਨਿਰੰਤਰ ਚੱਲ ਰਹੀ ਆ। ਤੇ ਪਰ ਇਸ ਗੱਲ ਦਾ ਖਿਆਲ ਰੱਖਿਆ ਜਾਵੇ ਵੀ ਇੱਥੇ ਆਣ ਕੇ ਤੁਸੀਂ ਕੋਈ ਵੀ ਵੀਰ ਰਹਿ ਸਕਦਾ ਜੀ। ਵਾਹਿਗੁਰੂ ਜੀ ਕਾ। ਬੂਟੇ ਫੋਨ ਨੰਬਰ ਹੈਗਾ ਤੇ ਉਹ ਨੰਬਰ ਆ ਜਿਹੜਾ ਬਾਹਰ ਲਿਖਿਆ? ਹਾਂ, ਕੀ ਲਿਖਿਆ ਦਿਖਾ, ਜਿੰਨਾ ਬੂਟੇ ਦਾ ਨੰਬਰ ਵੇਖੀਏ, ਗੱਲ ਕਰ ਲੈਣਾ। ਬੂਟੇ ਦਾ ਤੁਹਾਨੂੰ ਨੰਬਰ ਦੇ ਦਿੰਦੇ ਆ ਅਠਾਸੀ ਸੱਤ ਤੇਈ ਇਕਾਹਠ ਛੇ ਤੇਈ, ਇਹ ਬੂਟੇ ਦਾ ਨੰਬਰ ਆ ਵੀਰ ਦੀ, ਤੇ ਜਦੋਂ ਮਰਜ਼ੀ ਫੋਨ ਕਰ ਸਕਦੇ ਆ।
ਇੱਕ ਵਾਰ ਹੋਰ ਬੋਲਦੇ।
ਹਾਂਜੀ, ਦੁਬਾਰਾ ਫੇਰ ਕਰਾਂ ਦੱਸ ਦਿੰਦੇ ਆ, ਅਠਾਸੀ ਸੱਤ ਤੇਈ ਇਕਾਹਠ ਛੇ ਤੇਈ ਇਹ ਵੀਰ ਦਾ ਨੰਬਰ ਆ। ਤੇ ਗੱਲ ਬੰਦਾ ਸਮਝਦਾ ਭਰਾ ਦੀ ਵਧੀਆ ਵਧੀਆ ਤਰੀਕੇ ਦੇ ਨਾਲ, ਜੇ ਕੋਈ ਸਮਝਣ ਵਾਲਾ ਹੋਵੇ ਤਾਂ। ਵੀਰ ਦੇ ਇੱਕ ਫੋਨ ਤੇ ਅਸੀਂ ਭੱਜੇ ਆਏ ਜੀ। ਵੀਡੀਓ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।